ਹਾਂਜੀ ਭਾਈ, ਕੀ ਨਾਮ ਤੁਹਾਡਾ?
ਤਰਸੇਮ ਸਿੰਘ ਜੀ।
ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਜਸਤਰਵਾਲ ਜੀ।
ਭਾਜੀ, ਕਿੰਨੀ ਕੁ ਤੁਹਾਡੀ ਫਸਲ ਸੀ ਜਿਹੜੀ ਤੁਸੀਂ ਲਾਈ ਸੀ?
ਸਾਡੇ ਜੀ ਚੌ ਸਾਢੇ ਕੁ ਚੌਦਾਂ ਕਿੱਲੇ ਥਾਂ ਠੇਕੇ 'ਤੇ ਲਿਆ ਸੀ।
ਅੱਛਾ, ਆਪਣਾ ਵੀ ਹੈ ਕੋਈ?
ਨਹੀਂ, ਆਪਣਾ ਨਹੀਂ ਕੋਈ।
ਅੱਛਾ ਜੀ, ਕੀ ਰੇਟ ਨੂੰ ਲਿਆ ਹੈ?
ਰੇਟ ਸੱਤਰ ਹਜ਼ਾਰ ਨੂੰ ਲਿਆ ਸੀ।
ਅੱਛਾ ਜੀ।
ਵੀਹ ਵੀਹ ਹਜ਼ਾਰ ਰੁਪਏ ਦੇ ਉੱਤੇ ਖਰਚਾ ਹੀ ਆ ਗਿਆ।
ਅੱਛਾ ਜੀ, ਹੁਣ ਸੱਤਰ ਹਜ਼ਾਰ ਕਿੱਲੇ ਦਾ ਜਿਹੜਾ ਵਾ ਉਹ ਕਿੱਥੋਂ ਆਉਣਾ?
ਨਹੀਂ, ਸੌ ਪਰਸੈਂਟ ਹੀ ਡੁੱਬ ਗਿਆ ਸਾਰਾ।
ਹੁਣ ਠੇਕੇਦਾਰ ਤਾਂ ਪੈਸੇ ਮੰਗੂਗਾ ਤੁਹਾਡੇ ਕੋਲ।
ਹਾਂਜੀ, ਚਲੋ ਜੀ, ਉਹਨਾਂ ਦੇ ਬਣਦੇ ਵੀ ਉਹਨਾਂ ਤੇ ਲੈਣੇ ਹੀ ਆ, ਕਿਉਂ ਉਹਨਾਂ ਆਪਣੀ ਜਾਇਦਾਦ ਦਿੱਤੀ ਆ।
ਹਾਂਜੀ
ਸਾਲ ਭਰ ਅਸਕਰ ਉਹਨਾਂ ਵੀ ਆਪਣਾ ਖਾਣਾ ਹੁੰਦਾ।
ਹਾਂਜੀ ਹਾਂਜੀ। ਹੁਣ ਕਿਸ ਤਰ੍ਹਾਂ ਦਾ ਹੱਲ ਹੋ ਸਕਦਾ ਇਹਦਾ?
ਹੱਲ ਜੀ ਅਸੀਂ ਤਾਂ ਕਹਿੰਦੇ ਚਲੋ ਕੋਈ ਜਥੇਬੰਦੀਆਂ ਦਾਨੀ ਬੰਦੇ ਆ, ਸਾਡੀ ਥੋੜ੍ਹੀ ਮਦਦ ਕੀਤੀ ਜਾਏ, ਹੈਲਪ ਕੀਤੀ ਜਾਵੇ। ਹਾਂਜੀ, ਚਲੋ ਸਾਨੂੰ ਬੜੀਆਂ ਆਸਾਂ ਹੁੰਦੀਆਂ, ਉਮੀਦ ਹੁੰਦੀ ਆ, ਸੌ ਕਿਸੇ ਦਾ ਦੇਣਾ ਲੈਣਾ, ਕਿਸੇ ਦੁਕਾਨਦਾਰ ਦਾ, ਕਿਤੇ ਉਸ ਤਰ੍ਹਾਂ ਫੜੇ ਇੱਧਰੋਂ ਇੱਧਰ, ਅਤੇ ਚਲੋ ਕੋਈ ਹੁੰਦਾ ਚਲੋ ਰੋਟੀ ਦਾ ਸਾਧਨ ਬਣਾਇਆ, ਥੋੜ੍ਹੀ ਥੋੜ੍ਹੀ ਬਹੁਤੀ ਰੋਟੀ ਲੱਭਦੀ ਜਾਂਦੀ। ਹਾਂਜੀ।
ਹੁਣ ਇੱਕ ਵੀ ਕਿੱਲਾ ਨਹੀਂ ਬਚਿਆ?
ਨਾ ਨਹੀਂ ਜੀ, ਕਿੱਲਾ ਵੀ ਨਹੀਂ ਬਚਿਆ। ਹਾਂਜੀ, ਕੋਈ
ਤੇ ਹੁਣ ਗੁਜ਼ਾਰਾ ਰੋਟੀ ਪਾਣੀ ਦਾ ਕਿਵੇਂ?
ਰੋਟੀ ਪਾਣੀ ਤਾਂ ਇਸ ਤਰ੍ਹਾਂ ਚਲੋ ਕੋਈ ਨਾ ਕੋਈ ਸ ਸੇਵਾਦਾਰ ਆਉਂਦੇ ਨੇ, ਚਲੋ ਰਾਸ਼ਨ ਪਾਣੀ ਤਾਂ ਦੇ ਹੀ ਜਾਂਦੇ ਨੇ, ਅਤੇ ਬੰਦੇ ਵੀ ਆਪਾਂ ਮਿਹਨਤੀ ਹਾਂ, ਚਲੋ ਨਾਲ ਇਹੋ ਜਿਹਾ ਕਰਦੇ ਹਾਂ ਕੰਮ ਅਤੇ।
ਤੇ ਆਈ ਵਾਰੀ ਇਹ ਜਦੋਂ ਹੜ੍ਹਾਂ ਦਾ ਰੁੱਖ ਹੁੰਦਾ ਤੇ ਆਈ ਵਾਰੀ ਇੱਥੇ?
ਅੱਜ ਜਦੋਂ ਹੜ੍ਹ ਆਉਂਦਾ ਉਦੋਂ ਇਸ ਤਰ੍ਹਾਂ ਜੀ ਨੁਕਸਾਨ ਹੋ ਜਾਂਦਾ।
ਕਿਤੇ ਆਪਣਾ ਬੀ ਖਾਦ ਪਾ ਲੇਗਾ।
ਸਾਡਾ ਇਹ ਜਿਹੜਾ ਪਿੰਡ ਹੈ, ਸਾਡਾ ਰਕਬਾ ਜਿਹੜਾ ਨਾ, ਇਹ ਡੋਬੇ 'ਚ ਆ।
ਤੇ ਚਲੋ ਬਾਕੀ ਤੇ ਰਾਸ਼ਨ ਪਾਣੀ ਦਾ ਤੇ ਸਾਰਾ ਚੱਲੀ ਜਾਂਦਾ ਵਾ। ਸਾਰੀਆਂ ਸੰਸਥਾਵਾਂ, ਸਰਕਾਰ ਕੋ, ਭੈਣ ਭਰਾ ਪਿੰਡਾਂ ਦੇ ਵਿੱਚੋਂ ਹੀ ਉਪਰਾਲੇ ਕਰਕੇ ਦੇਈ ਤੁਰੇ ਜਾਂਦੇ ਨੇ, ਤੇ ਰਾਸ਼ਨ ਪਾਣੀ ਦੀ ਤੇ ਕੋਈ ਕਮੀ ਨਹੀਂ। ਬਸ ਆਹ ਵੱਡੀ ਮਾਰ ਆ ਇੱਕ।
ਸਰਕਾਰ ਦਾ ਨੁਮਾਇੰਦਾ ਕੋਈ ਆਇਆ ਇੱਥੇ?
ਸਰਕਾਰ ਦੇ ਨੁਮਾਇੰਦੇ ਆਉਂਦੇ ਨੇ ਜੀ ਜ਼ਰੂਰ, ਐ ਨਹੀਂ ਗੱਲ ਵੀ ਐਵੇਂ ਕਿਸੇ ਨੂੰ ਬੁਰਾਈ ਦੇਣੀ ਤੇ ਗਲਤ ਗੱਲ ਆ।
ਉਹ ਕੀ ਕਹਿੰਦੇ ਨੇ ਉਹਨਾਂ ਦਾ?
ਤੇ ਆਉਂਦੇ ਨੇ ਤੇ ਸਾਰੇ ਹੀ ਮਤਲਬ ਇਹੋ ਹੀ ਦਲਾਸੇ ਦਿੰਦੇ ਆ ਵੀ ਕਰਾਂਗੇ, ਸਰਕਾਰ ਅਗਾੜੀ ਮੰਗ ਕਰਾਂਗੇ। ਤੇ ਜੇ ਹੁਣ ਇਹ ਕਰਨ ਤੇ ਹੀ ਪਤਾ ਲੱਗਦਾ ਵੀ ਕਰਦੇ ਆ ਕਿ ਨਹੀਂ ਕਰਦੇ।
ਹੁਣ ਇਹ ਕਿੰਨਾ ਕੁ ਅਹ, ਤੁਹਾਡਾ ਟਾਈਮ ਲੱਗ ਸਕਦਾ ਪਾਣੀ ਦਾ?
ਪਾਣੀ ਦਾ ਘੱਟੋ ਘੱਟ ਵੀ ਤੇ ਸੁੱਕਦਿਆਂ ਸੁੱਕਦਿਆਂ ਇਹ ਮਹੀਨੇ ਤੱਕ ਜਾਣਾ ਆ ਪਹਿਲੀ ਲੈਵਲ ਤੇ, ਤੇ ਮਹੀਨਾ ਇੱਕ ਸਿਲਸਿਲਾ ਬਾ ਇਸੇ ਤਰ੍ਹਾਂ ਹੀ ਰਹਿਣਾ ਨਾ ਤੇ ਕੋਈ ਪੱਠੇ ਹੈਂ।
ਅੱਛਾ ਜੀ। ਘਰਾਂ ਦਾ ਵੀ ਨੁਕਸਾਨ ਹੈ? ਘਰਾਂ ਦਾ ਨੁਕਸਾਨ ਹੋਇਆ?
ਘਰਾਂ ਦਾ ਵੀ ਨੁਕਸਾਨ, ਘਰਾਂ ਦੇ ਵਿੱਚ ਵੀ ਪਾਣੀ ਵੜਿਆ।
ਅੱਛਾ ਜੀ।
ਕਈਆਂ ਦੇ ਲੋਕਾਂ ਦੇ ਤੇੜਾਂ ਆਈਆਂ, ਫਰਸ਼ ਬਹਿ ਗਏ, ਕੰਧਾਂ ਬਹਿ ਗਈਆਂ। ਨੇਪਾਲੀ ਸਾਡੇ ਕੋਲ ਆਪਣੇ ਕੋਲ ਘਰ ਆ ਉੱਥੇ, ਉਹਦੇ ਘਰ ਦੇ ਵਿੱਚ ਪਾਣੀ ਉਹਦੀਆਂ ਨੀਹਾਂ ਬਹਿ ਗਈਆਂ।
ਮੇਰਾ ਨਾਮ ਸੁੱਚਾ ਮਸੀਹ ਹੈ, ਪਿੰਡ ਮੇਰਾ ਜਸਤਰਵਾਲ ਆ।
ਲੈਂਟਰ ਵਾਲਾ ਥਾਂ ਸੀ, ਮੰਨ ਲਓ ਕਿ ਲੈਂਟਰ ਵੀ ਕੀ ਕਰੂਗਾ ਜਦੋਂ ਕੋਈ ਵਿੱਚੋਂ ਦੀ ਪਾਣੀ ਲੰਘ ਗਿਆ, ਉਹਦਾ ਜ਼ਿਆਦਾ ਨੁਕਸਾਨ ਆ ਉੱਥੇ।
ਆਪਣਾ ਨੁਕਸਾਨ ਲਗਭਗ ਠੇਕੇ ਵਾਲੀ ਤੇ ਘਰ ਵਾਲੀ ਬੈ ਵਾਲੀ ਪਾ ਕੇ ਚਾਲੀ ਕਿੱਲਿਆਂ ਦਾ ਨੁਕਸਾਨ।
ਤੇ ਬਾਕੀ ਚਲੋ ਜੋ ਕੁਦਰਤ ਨੂੰ ਭਾਵੇ,
ਤੇ ਤਿੰਨਾਂ ਪਿੰਡਾਂ ਦੇ ਵਿੱਚ ਪੈਲੀ ਆ, ਚੌਂ ਪਿੰਡਾਂ ਦੇ ਚੌਂ ਪਿੰਡਾਂ 'ਚ ਹੀ ਪਾਣੀ।
ਤੇ ਗੌਰਮੈਂਟ ਨੂੰ ਵੀ ਚਾਹੀਦਾ ਆ ਜੇ ਥੋੜ੍ਹੀ ਸਹਾਇਤਾ ਵੀ ਕਰਨ ਤੇ ਚਲੋ ਕੁਛ ਨਾ ਕੁਛ ਸਾਡਾ ਸਾਹ ਨਿਕਲ ਸਕਦਾ, ਕਿਉਂਕਿ ਇਹ ਕੋਈ
ਭੂੰਗੇ, ਨੇਪਾਲ, ਜਸਤਰਵਾਲ ਤੇ ਪੰਜੋਗਰਾਲ।
ਚਾਹੀਦੇ ਆ ਕਰਜ਼ੇ ਕੁਰਜ਼ੇ ਮਾਫ਼ ਕਰਨਗੇ ਸਰਕਾਰ ਤੋਂ?
ਚਾਹੀਦੇ ਆ ਜਿਵੇਂ ਕਿ ਲਿਮਟਾਂ ਨੇ, ਕਿਸੇ ਗਰੀਬ ਨੇ ਮੱਝ ਦਾ, ਗਾਂ ਦਾ ਜਾਂ ਕਿਸ਼ਤਾਂ ਕੁਸ਼ਤਾਂ ਦੇ ਲਏ ਪੈਸੇ ਚਾਹੀਦੇ ਮਾਫ, ਕਿੱਥੋਂ ਦੇਣ?
ਤਿੰਨਾਂ ਤੇ ਕਿਤੇ ਠੇਕੇ ਤੇ ਆ ਤੇ ਕਿਤੇ ਆਪਣੀ ਆ, ਤੇ ਸਾਰਿਆਂ ਦੇ ਵਿੱਚ ਨੁਕਸਾਨ ਆ, ਸਾਰਿਆਂ ਦੇ ਵਿੱਚ ਹੀ ਝੋਨਾ ਪਿਆਂ ਤੇ ਪਿਆਂ ਵੀ ਖਰਾਬ ਆ।
ਮਜ਼ਦੂਰੀ ਵਾਸਤੇ ਇੱਕ ਮਹੀਨੇ ਵਾਸਤੇ ਤੇ ਕੁਛ ਵੀ ਨਹੀਂ, ਇੰਨਾ ਬਾਹਰ ਕੋਈ ਮਜ਼ਦੂਰ ਵੀ ਨਹੀਂ ਜਾ ਕੇ ਕਰ ਸਕਦਾ।
ਉਹਨਾਂ ਦੇ ਉੱਤੋਂ ਦੀ ਪਾਣੀ ਲੰਘ ਗਲ ਗਲ ਗਏ ਤੇ ਝੋਨਾ ਵੀ ਜਾਂਦਾ ਰਿਹਾ।
ਜ਼ਿਮੀਂਦਾਰ ਦੀ ਤੇ ਗੱਲ ਛੱਡੋ, ਜ਼ਿਮੀਂਦਾਰ ਤੇ ਮਜ਼ਦੂਰ ਦੇ ਇੱਕ ਬੜੀ ਤਗੜੀ ਸਾਂਝ ਆ।
ਕੀ ਉਹ ਤੁਹਾਡੀ ਇਹੀ ਤਾਂ ਵੱਡੀ ਕਈ ਵਾਰ ਦੇਖਿਆ ਜਾਂਦਾ ਨਾ ਵੀ ਲੋਕ ਕਹਿ ਦਿੰਦੇ ਨੇ ਕਿ ਲੋਨ ਕਰਜ਼ੇ ਲੈ ਲੈਂਦੇ ਨੇ, ਕੰਮ ਆਪਣੇ ਕਰਦੇ ਨੇ, ਟਰੈਕਟਰ ਨਵੇਂ ਲੈਂਦੇ ਨੇ, ਕੋਠੀਆਂ ਪਾ ਲੈਂਦੇ ਨੇ, ਮੁੜ ਕੇ ਕਰਜ਼ੇ ਵੀ ਉਤਾਰ ਦਿੰਦੇ ਸਰਕਾਰ ਸਾਰੇ।
ਕਈ ਲੋਕ ਪਿੰਡਾਂ ਦੇ ਮੰਗੇ ਆ ਵੀ ਚਲੋ ਜੇ ਬਣਦਾ ਮੁਆਵਜ਼ਾ ਦੇ ਜਾਣ ਤੇ ਵਧੀਆ ਗੱਲ ਆ, ਤੇ ਚਾਹੀਦਾ ਵੀ ਆ, ਕਿਉਂਕਿ ਹਰ ਇੱਕ ਦੇ ਕੋਲ ਹੈ ਨਹੀਂ ਗਾ ਵੀ ਜਿਹੜਾ ਘਰੋਂ ਕੱਢ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ। ਜਿਹੜੀ ਚੀਜ਼ ਵਾਸਤੇ ਕਰਜ਼ਾ ਲਿਆ ਜਾਂਦਾ, ਅਸੀਂ ਉਹੀ ਹੀ ਕੰਮ ਕਰਦੇ ਹਾਂ। ਅਸੀਂ ਕਦੀ ਵੀ ਗਲਤ ਇਸਤੇਮਾਲ ਪੈਸੇ ਦਾ ਨਹੀਂ ਕੀਤਾ ਤੇ ਮਾਲਕ ਕਿਰਪਾ ਕਰੇ ਵੀ ਆਪਾਂ ਜੇ ਆਖੀਏ ਵੀ ਮੰਨ ਲਓ ਕਿ ਗੌਰਮੈਂਟ ਕੋਲ ਕਰਜ਼ਾ ਲਿਆ ਵਾ ਟਰੈਕਟਰ ਦਾ ਤੇ ਬਣਾ ਲਈ ਅਸੀਂ ਕੋਠੀ, ਉਹ ਕੰਮ ਆਪਣੇ ਕੋਲ ਨਹੀਂ ਗਏ ਹੈਗੇ। ਚਲੋ ਕੋਈ ਸੌ ਦੇ ਵਿੱਚੋਂ ਇੱਕ ਜ਼ਿਮੀਂਦਾਰ ਹੀ ਇਹੋ ਜਿਹਾ ਕੰਮ ਕਰਦਾ ਉਹ, ਬਾਕੀ ਦੇ ਜ਼ਿਮੀਂਦਾਰ ਜਿਹੜੇ ਕਾਰੋਬਾਰ ਵਾਸਤੇ ਲੈਂਦੇ ਉਹੀ ਹੀ ਕਾਰੋਬਾਰ ਕਰਦੇ ਆ। ਐਵੇਂ ਨਹੀਂ ਕਿਸੇ ਤੇ ਚੁੱਕਣ ਸੁੱਟਣਾ ਚਾਹੀਦਾ।
ਕੁੱਲ ਮਿਲਾ ਕੇ ਤੇ ਜਿਹੜੀ ਆ ਕਰਜ਼ੇ ਮਾਫੀ ਜਿਹੜੀ ਆ ਸਾਰੀ ਕਰ ਦੇਣੀ
ਹੋਣੀ ਚਾਹੀਦੀ ਆ ਕਰਜ਼ੇ ਮਾਫੀ। ਚਲੋ ਜੇ ਕਿਸੇ ਮੱਝ ਵਾਸਤੇ ਲਿਆ, ਉਹਨੂੰ ਮੱਝ ਦਾ ਹੋਣਾ ਚਾਹੀਦਾ ਮਾਫ। ਜੇ ਕਿਸੇ ਨੂੰ ਪੈਲੀ ਦਾ, ਕਿਸੇ ਨੇ ਟਰੈਕਟਰ ਦਾ ਲਿਆ, ਕਈਆਂ ਦੇ ਟਰੈਕਟਰਾਂ ਦਾ ਵੀ ਨੁਕਸਾਨ ਹੈਗਾ। ਜਿਵੇਂ ਕਿ ਮੰਨ ਲਓ ਸਾਡਾ ਹੁਣੇ ਮੁੰਡਾ ਗਿਆ, ਕਿਸੇ ਦਾ ਸੌਦਾ ਦੇਣ ਹੀ ਗਿਆ ਵਾ ਟਰੈਕਟਰ ਤੇ, ਤੇ ਉਹ ਆਸੇ ਪਾਸੇ ਵੀ ਉਹ ਕਿੱਡੇ ਕਿੱਡੇ ਸਕਦਾ ਕੱਲ੍ਹ ਟਰੈਕਟਰ ਇਸ ਤਰ੍ਹਾਂ ਹੀ ਪਲਟ ਗਿਆ ਉੱਥੇ ਤੇ ਕੱਢ ਕੇ ਆਏ ਮੁੰਡੇ। ਤੇ ਸਾਡੀ ਤੇ ਸਰਕਾਰ ਤੋਂ ਇਹੋ ਹੀ ਦਰਖਾਸਤ ਮੰਗ ਆ ਵੀ ਬਣਦਾ ਮੁਆਵਜ਼ਾ ਜਿਹੜਾ ਆ ਉਹ ਦਿੱਤਾ ਜਾਵੇ। ਜ਼ਿਮੀਂਦਾਰ ਦੇ ਨਾਲ ਮਜ਼ਦੂਰ ਦਾ ਵੀ ਸੋਚਿਆ ਜਾਵੇ। ਮੈਂ ਅਨੇਕਾਂ ਜ਼ਿਮੀਂਦਾਰ ਵੇਖੇ ਨੇ, ਮੈਂ ਵੀ ਇੱਕ ਜ਼ਿਮੀਂਦਾਰ ਹਾਂ, ਪਰ ਮੈਂ ਇੱਕ ਮਜ਼ਦੂਰ ਦਾ ਬੱਚਾ ਹਾਂ ਤੇ ਮਜ਼ਦੂਰ ਤੋਂ ਕਿਸਾਨ ਬਣਿਆ। ਪੱਖਪਾਤ ਆ, ਇਹ ਇਹੋ ਜਿਹੀ ਘੜੀ ਦੇ ਵਿੱਚ
ਹਾਂਜੀ, ਕੀ ਨਾਮ ਹੈ?
ਰਵਿੰਦਰ ਕੌਰ।
ਪੱਖਪਾਤ ਨਹੀਂ ਹੋਣੀ ਚਾਹੀਦੀ।
ਕਿਹੜਾ ਪਿੰਡ ਜੀ?
ਜਸਤਰਵਾਲ।
ਇਹ ਤੁਹਾਡਾ ਘਰ ਜਿਹੜਾ ਟਿਕਾ?
ਹਾਂਜੀ।
ਕਿੰਨੇ ਕਮਰੇ ਸੀ ਸਾਰੇ?
ਤਿੰਨ ਕਮਰੇ ਸੀ, ਦੋਵੇਂ ਡਿੱਗ ਪਏ, ਰਸੋਈ ਵੀ ਡਿੱਗ ਪਈ, ਕਮਰੇ ਵੀ ਡਿੱਗ।
ਘਰ ਵਾਲਾ ਕੀ ਕਰਦਾ?
ਉਹ ਆਪ ਉਹਦੀ ਡੈਥ ਹੋ ਗਈ।
ਅੱਛਾ, ਤੇ ਹੁਣ ਫਿਰ ਕਿਵੇਂ ਜਰੀਆ ਬਣੂਗਾ ਘਰ ਬਣਾਉਣ ਦਾ?
ਹਾਂਜੀ ਭਾਜੀ, ਸਾਡਾ ਕੋਈ ਨਹੀਂ ਕੰਮ ਕਾਰ ਵਾਲਾ ਹੈਗਾ, ਅਸੀਂ ਦੋਵੇਂ ਮਾਂ ਪੁੱਤ ਹੀ ਹਾਂ, ਬੱਚਾ ਵੀ ਛੋਟਾ।
ਅੱਛਾ, ਹਾਂਜੀ।
ਦਾਨੀ ਵੀਰਾਂ ਅੱਗੇ ਬੇਨਤੀ ਹੈ ਵੀ ਜਿੱਦਾਂ ਘਰ ਬਣਵਾਉਂਦੇ ਨੇ, ਸਾਡੀ ਮਦਦ ਕਰਨ, ਸਾਡਾ ਘਰ ਬਣਾ ਦੇਣ ਅਤੇ ਬੱਚਿਆਂ ਨੂੰ ਲੈ ਕੇ ਆਪਾਂ ਵੀ ਬੈਠੇ ਰਵਾਂਗੇ ਘਰੇ।
ਤੁਸੀਂ ਤੇ ਗਲੀ ਦੇ ਵਿੱਚ ਇੱਟਾਂ ਵੀ ਚੁੱਕੀਆਂ ਜੇ, ਗਲੀ ਬੰਦ ਆ।
ਹਾਂਜੀ, ਖਲਾਰਾ ਪੈ ਗਿਆ ਮੀਂਹ ਕਰਕੇ।
ਹਾਂਜੀ।
ਪੈਸਾ ਨਹੀਂ ਹੈਗਾ ਕੋਲ, ਕਿੱਥੋਂ ਚੁੱਕੀਏ ਭਾਜੀ? ਪੈਸਾ ਨਹੀਂ ਕੋਲ ਕੋਈ ਹੈਗਾ, ਖਲਾਰਾ ਬਹੁਤ ਪੈ ਗਿਆ ਅਤੇ ਹੁਣ ਤੁਹਾਡੇ ਅੱਗੇ ਬੇਨਤੀ ਹੱਥ ਜੋੜ ਕੇ ਵੀ
ਹਾਂਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਕਰਨੈਲ ਸਿੰਘ ਜੀ, ਸਾਬਕਾ ਸਰਪੰਚ, ਨੰਬਰਦਾਰ, ਪਿੰਡ ਮੇਰਾ ਜਸਤਰਵਾਲ।
ਮਦਦ ਕਰੋ ਸਾਡੀ।
ਸਰਪੰਚ ਸਾਹਿਬ, ਕੀ ਅਹ, ਜਿਹੜੀ ਇਹ ਘਟਨਾ ਪਾਣੀ ਦੀ ਵਾਪਰੀ ਹੈ, ਅੱਗੇ ਵੀ ਕਦੀ ਇਸ ਤਰ੍ਹਾਂ ਆਉਂਦਾ ਰਿਹਾ ਪਾਣੀ?
ਪਾਣੀ ਦਾ ਜੀ ਬਹੁਤ ਜ਼ਿਆਦਾ ਕੋਈ ਹਿਸਾਬ ਕਿਤਾਬ ਨਹੀਂ ਪਾਣੀ ਦਾ। ਪਾਣੀ ਨੇ ਸਾਰੇ ਪਿੰਡ ਦੀ ਜ਼ਮੀਨ ਸੇ ਖਰਾਬ ਕਰਤੀ ਆ। ਜਿੰਨੀ ਫਸਲ ਸਾਡੇ ਪਿੰਡ ਦੀ ਅੱਠ ਸੌ ਸਾਢੇ ਸੱਤ ਸੌ ਕਿੱਲਾ ਪੈਲੀ ਆ, ਜਿਹਦੇ ਪੰਜਾਹ ਕਿੱਲੇ ਬਚੇ, ਬਾਕੀ ਸਾਰੇ ਪਾਣੀ ਥੱਲੇ ਨੇ। ਬਹੁਤ ਜ਼ਿਆਦਾ ਨੁਕਸਾਨ ਹੋਇਆ, ਕੋਈ ਹਿਸਾਬ ਦੱਸਣ ਜੋਗਾ ਹੀ ਨਹੀਂ ਗਾ।
ਪਿੰਡ ਦੇ ਵਿੱਚ ਪਿੰਡ ਦੇ ਵਿੱਚ ਹੀ ਨੁਕਸਾਨ ਹੈਗੇ ਆ ਘਰਾਂ ਘਰਾਂ?
ਜ਼ਿਮੀਂਦਾਰ ਪਿੰਡ ਦੇ ਵਿੱਚ ਘਰਾਂ ਦੇ ਵਿੱਚ ਨੁਕਸਾਨ ਹੋਏ, ਘਰ ਡਿੱਗਣ ਵਾਲੇ ਪਏ ਨੇ, ਅੱਗੇ ਡਿੱਗਣ ਡਏ ਨੇ। ਸਾਡੇ ਗੁਆਂਢ ਇੱਕ ਬੀਬੀ ਆ, ਛੋਟਾ ਜਿਹਾ ਬੱਚਾ ਆ, ਉਹਦਾ ਸਾਧਨ ਕੋਈ ਨਹੀਂ, ਉਹਦਾ ਕੋਠਾ ਡਿੱਗਣ ਡਿਆ ਤੇ ਉਹਦੀ ਮਦਦ ਹੋਣੀ ਚਾਹੀਦੀ ਆ। ਪਾਣੀ ਨੇ ਤਾਂ ਅਖੀਰ ਹੀ ਕਰ ਦਿੱਤੀ ਆ। ਇਹ ਅਠਾਸੀ ਨਾਲੋਂ ਪਾਣੀ ਜ਼ਿਆਦਾ ਆਇਆ।
ਇੱਕ ਦੂਜੀ ਗੱਲ ਇਹ ਆ ਕਿ ਸਰਕਾਰਾਂ ਦੇ ਵਿੱਚ ਫਰਕ ਪੈਂਦਾ, ਨਲਾਇਕੀ ਆ। ਜਿੱਥੇ ਸਾਡੇ ਲਾਗੇ ਸੱਕੀ ਵਗਦੀ ਆ, ਸੱਕੀ ਨਾਲ ਖਲਾਈ ਹੋਵੇ ਤੇ ਸਭ ਬਹੁਤ ਜ਼ਿਆਦਾ ਇਲਾਕਾ ਬਚ ਜਾਂਦਾ। ਸੱਕੀ ਦੀ ਖਲਾਈ ਨਹੀਂ ਹੋਈ ਅਜੇ ਤੱਕ। ਉਹ ਇੱਕ ਨਾਲਾ ਸਾਡੇ ਲਾਗੇ, ਉਹਦੀ ਖਲਾਈ ਹੋਣ ਵਾਲੀ ਆ, ਉਹ ਵੀ ਨਹੀਂ ਹੋਈ। ਇਹਨਾਂ ਦੋਨਾਂ ਕਾਰਨਾਂ ਕਰਕੇ ਸਾਡੇ ਜੋ ਇਲਾਕੇ ਦਾ ਜਸਤਰਵਾਲ, ਸੀਨੇ, ਕੜਿਆਲ, ਨੇਪਾਲ, ਸਭ ਇਹਨਾਂ ਕਰਕੇ ਸਾਡਾ ਜ਼ਿਆਦਾ ਨੁਕਸਾਨ ਹੋਇਆ, ਨਾ ਖਲਾਈ ਕਰਕੇ।
ਯਾਨੀ ਕਿ ਤੁਹਾਡੇ ਸਾਰੇ ਨਿਕਾਸ ਪਿੰਡ ਤੱਕ ਹੈਗਾ, ਤੁਹਾਡੇ ਪਿੰਡ ਤੋਂ ਗਾਂਹ ਪਾਣੀ ਦਾ ਨਿਕਾਸ ਨਹੀਂ ਹੈਗਾ।
ਗਾਂਹ ਨਿਕਾਸ ਕੋਈ ਨਹੀਂ ਹੈਗਾ। ਸਭ ਪਾਣੀ ਜਿੰਨਾ ਵੀ ਹੈ ਸਭ ਇੱਥੇ ਆ ਕੇ ਇਕੱਠਾ ਹੋ ਜਾਂਦਾ ਸਾਡੇ ਪਿੰਡ ਦੇ ਵਿੱਚ। ਹੁਣ ਸਾਡਾ ਜੀ ਪੰਜੀ ਕਿੱਲੇ ਝੋਨਾ ਹੈ ਜੋ ਕਿ ਪੱਕਾ ਸੀ, ਥੋੜ੍ਹੇ ਦਿਨਾਂ ਤੱਕ ਅਸਾਂ ਮਸ਼ੀਨ ਲਾਉਣੀ ਸੀ। ਹੁਣ ਸਾਰਾ ਪਾਣੀ ਡੁੱਬਿਆ ਪਿਆ ਹੈ, ਬੁਰਾ ਹਾਲ ਹੈ।
ਕੀ ਅਪੀਲ ਕਰਦੇ ਸਰਕਾਰਾਂ ਨੂੰ?
ਸਰਕਾਰਾਂ ਵੀ ਕਰਦੇ ਕੋਲੋਂ ਸਾਡੇ ਵਾਸਤੇ ਸੋਚਿਆ ਜਾਵੇ, ਜ਼ਿਮੀਂਦਾਰਾਂ ਸੋਚਿਆ ਜਾਵੇ, ਗਾਂਹ ਇਹਦਾ ਸੱਕੀ ਨਾਲ ਕੋ ਕੀਤਾ ਜਾਵੇ, ਇਹਨਾਂ ਕਿਸਾਨਾਂ ਵਿਚਾਰਿਆਂ ਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ। ਹੁਣ ਕਈਆਂ ਨੇ ਪੈਲੀਆਂ ਠੇਕੇ ਤੇ ਲਈਆਂ, ਠੇਕੇ ਦੇਣੇ ਨੇ, ਬੁਰਾ ਹਾਲ ਆ। ਹੁਣ ਕਿੱਲੇ ਦਾ ਖਰਚਾ ਵੀਹ ਹਜ਼ਾਰ ਰੁਪਇਆ ਆ ਜਾਂਦਾ। ਹੁਣ ਕਿੱਥੋਂ ਦੇ ਗਰੀਬਾਂ ਠੇਕੇ ਵਾਲੇ ਕੀ ਕਰਨਗੇ? ਪਿੱਛੋਂ ਪੈਸਾ ਆਉਣਾ ਨਹੀਂ, ਪਿਛਲੇ ਦਿੱਤਾ ਜਾਣੇ, ਗਾਂਹ ਕੇ ਦੇਣਗੇ ਲੋਕ।